ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸਾਥੀ Gurnam Singh Mehsampuri। ਸੋ ਦੋਸਤੋ, ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਸਕੂਲਾਂ ਵਿੱਚ ਉਦਘਾਟਨਾਂ ਦਾ ਹੜ੍ਹ ਲਿਆਂਦਾ ਜਾ ਰਿਹਾ। ਸੋ ਇੱਕ ਕਿਸਮ ਦਾ ਮਾਸ ਉਦਘਾਟਨ ਦਾ ਸਮਾਂ ਰੱਖਿਆ ਗਿਆ, ਜੋ ਇਹਨਾਂ ਦਿਨਾਂ ਵਿੱਚ ਤੁਹਾਡੇ ਸਾਹਮਣੇ ਆਊਗਾ। ਸੋ ਸਕੂਲਾਂ ਦੇ ਵਿੱਚ ਜਿਹੜੇ ਜਿਹੜੇ ਪਿਛਲੇ 3 ਸਾਲ ਦੇ ਵਿੱਚ ਕੰਮ ਹੋਏ ਆ, ਕੋਈ ਕਮਰਾ ਬਣਿਆ, ਕੋਈ ਬਾਥਰੂਮ ਬਣਿਆ, ਕੋਈ ਲੈਬ ਜਾਂ ਕੋਈ ਲਾਇਬ੍ਰੇਰੀ ਬਣੀ ਹੈ ਜਾਂ ਕੋਈ ਹੋਰ ਕੋਈ ਕੰਮ ਹੋਇਆ, ਤੇ ਉਹਦਾ ਆਮ ਆਦਮੀ ਪਾਰਟੀ ਵੱਲੋਂ ਲੀਡਰ ਜਾ ਕੇ ਉਦਘਾਟਨ ਕਰਨਗੇ। ਸੋ ਇਹ ਉਦਘਾਟਨ ਕਿੰਨੇ ਸਹੀ ਹੈ, ਕਿੰਨੇ ਗਲਤ ਹੈ, ਆਪਾਂ ਇਹਦੇ ਬਾਰੇ ਇਸ ਵੀਡੀਓ ਵਿੱਚ ਵਿਚਾਰ ਕਰਾਂਗੇ। ਸੋ ਇਹਨਾਂ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਇੱਕ ਉਦਘਾਟਨਾਂ ਦੀ ਲੜੀ ਸ਼ੁਰੂ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਐਮਐਲਏ, ਮੰਤਰੀ ਜਾਂ ਕੋਈ ਹੋਰ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਜਾ ਕੇ ਇਹ ਜਿਹੜੀਆਂ ਬਿਲਡਿੰਗਾਂ ਇਹਨਾਂ ਨੇ 3 ਸਾਲ ਦੇ ਵਿੱਚ ਕੋਈ ਕੰਮ ਦੇ ਸਰਕਾਰੀ ਸਕੂਲਾਂ ਵਿੱਚ ਕੋਈ ਕਮਰਾ ਬਣਿਆ, ਕੋਈ ਲੈਬੋਰਟਰੀ ਬਣੀ ਹੈ ਜਾਂ ਕੋਈ ਮੈਥ ਲੈਬੋਰਟਰੀ ਬਣੀ ਹੈ ਜਾਂ ਕੋਈ ਸਾਇੰਸ ਵਾਲੀ ਲੈਬੋਰਟਰੀ ਬਣੀ ਹੈ, ਕੋਈ ਕੰਪਿਊਟਰ ਵਾਲੀ ਲੈਬ ਬਣੀ ਹੈ ਜਾਂ ਕੋਈ ਬਾਥਰੂਮ ਬਣਿਆ ਜਾਂ ਹੋਰ ਕੋਈ ਵੀ ਸਕੂਲ ਦੇ ਵਿੱਚ ਨਿੱਕਾ ਮੋਟਾ ਕੰਮ ਜਿਹੜਾ ਪਿਛਲੇ 3 ਸਾਲ ਦੇ ਵਿੱਚ ਕੀਤਾ ਗਿਆ, ਉਹਦਾ ਉਦਘਾਟਨ ਕੀਤਾ ਜਾਊਗਾ। ਸੋ ਇਸ ਉਦਘਾਟਨ ਦੀ ਜਿਹੜੀ ਰਸਮ ਹੈ, ਇਹਦੇ ਵਾਸਤੇ 25 ਕਰੋੜ ਰੁਪਈਆ ਰੱਖਿਆ ਗਿਆ ਔਰ ਇਹ ਜਿਹੜਾ ਕੰਮ ਆ 7 ਅਪ੍ਰੈਲ ਤੋਂ ਲੈ ਕੇ 31 ਮਈ ਤੱਕ ਕੀਤਾ ਜਾਣਾ। ਸੋ ਦੋਸਤੋ, ਅਸਲ ਦੇ ਵਿੱਚ ਦਿੱਲੀ ਵਿੱਚ ਜਿਹੜੀ ਹਾਰ ਹੋਈ ਆਮ ਆਦਮੀ ਪਾਰਟੀ ਦੀ, ਉਹਦੇ ਬਾਅਦ ਪੰਜਾਬ ਦੇ ਵਿੱਚ ਵੀ ਕੋਈ ਬਾਹਲਾ ਆਮ ਆਦਮੀ ਪਾਰਟੀ ਪਿਛਲੇ 3 ਸਵਾ ਤਿੰਨ ਸਾਲ ਦੇ ਵਿੱਚ ਕੋਈ ਬਾਹਲੇ ਝੰਡੇ ਨਹੀਂ ਗੱਡ ਸਕੀ। ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਹਾਲਤ ਕਾਫੀ ਤਰਸਯੋਗ ਹੈ। ਜੇ ਆਪਾਂ ਨਸ਼ਿਆਂ ਦੀ ਗੱਲ ਕਰੀਏ ਤਾਂ ਕੁਝ ਮਹੀਨਿਆਂ ਤੋਂ ਲੈ ਕੇ ਸਰਕਾਰ ਨੇ ਮਾੜਾ ਮੋਟਾ ਇਹਦੇ ਬਾਰੇ ਜਿਹੜਾ ਪੁਲਿਸ ਤੰਤਰ ਕੱਸਿਆ, ਨਹੀਂ ਤੇ ਇਸ ਤੋਂ ਪਹਿਲਾਂ ਖੁੱਲ੍ਹੇਆਮ ਨਸ਼ੇ ਵਿਕਦੇ ਸੀ। ਹਜੇ ਵੀ ਨਸ਼ੇ ਕਿੰਨੇ ਕੁ ਸੈੱਟ ਹੋ ਗਏ ਜਾਂ ਨਹੀਂ ਹੋ ਗਏ, ਕਿੰਨੇ ਕੁ ਨਸ਼ੇ ਰੋਕ ਦਿੱਤੇ ਗਏ, ਇਹ ਆਉਣ ਵਾਲਾ ਸਮਾਂ ਦੱਸੂਗਾ। ਸੋ ਪੰਜਾਬ ਸਰਕਾਰ ਨੇ ਆਪਣੀ ਵਾਹ ਵਾਹ ਬਣਾਉਣ ਵਾਸਤੇ ਪਿੰਡਾਂ ਦੇ ਵਿੱਚ ਇਹ ਜਿਹੜਾ ਉਦਘਾਟਨਾਂ ਦਾ ਭੁਚਾਲ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹਦੇ ਨਾਲ ਇਹ ਪਤਾ ਲੱਗੇ ਕਿ ਕੁਝ ਨਾ ਕੁਝ ਸਰਕਾਰ ਕਰ ਰਹੀ ਹੈ, ਤਾਂ ਜੋ ਪਿੰਡਾਂ ਦੇ ਲੋਕਾਂ ਦੇ ਤੱਕ ਪਹੁੰਚਿਆ ਜਾ ਸਕੇ। ਜਾਂ ਆਪਾਂ ਕਹਿ ਸਕਦੇ ਹਾਂ ਕਿ ਇਹ ਇੱਕ ਕਿਸਮ ਦਾ ਸਰਕਾਰੀ ਛੋਟੀਆਂ-ਛੋਟੀਆਂ ਰੈਲੀਆਂ ਵਾਲਾ ਸਿਸਟਮ ਜਾਂ ਹੋਰ ਸਰਕਾਰ ਦੀ ਐਡ ਕਰਨ ਵਾਲਾ ਸਿਸਟਮ ਹੋਊਗਾ। ਸੋ ਜਿਵੇਂ ਤੁਹਾਨੂੰ ਪਹਿਲਾਂ ਮੈਂ ਦੱਸ ਚੁੱਕਾ ਕਿ 5000 ਰੁਪਏ ਪਰ ਫੰਕਸ਼ਨ ਵਾਸਤੇ ਸਰਕਾਰ ਨੇ ਇਸ਼ੂ ਕਰ ਦਿੱਤੇ ਔਰ ਸਾਰਾ ਜਿਹੜਾ ਖਰਚਾ ਤੇ 25 ਕਰੋੜ ਐਸਟੀਮੇਟ ਲਾਇਆ ਗਿਆ। ਸੋ ਦੋਸਤੋ, ਤੁਸੀਂ ਜਾਣਦੇ ਹੀ ਹੋ ਕਿ ਜਦੋਂ ਕੋਈ ਐਮਐਲਏ ਸਾਹਿਬਾਨ ਜਾਂ ਕੋਈ ਮੰਤਰੀ ਜਾਂ ਕੋਈ ਹੋਰ ਸਰਕਾਰੀ ਅਧਿਕਾਰੀ ਜਾਂ ਕੋਈ ਆਮ ਆਦਮੀ ਪਾਰਟੀ ਦਾ ਹਲਕਾ ਇੰਚਾਰਜ ਆ ਕੇ ਪਿੰਡ ਦੇ ਵਿੱਚ ਸਕੂਲ ਦਾ ਉਦਘਾਟਨ ਕਰੂਗਾ ਤੇ ਉਹਦੇ ਉੱਤੇ ਕਾਫੀ ਸਾਰਾ ਖਰਚਾ ਹੋ ਸਕਦਾ, ਜਿਹਦੇ ਵਿੱਚੋਂ 5000 ਰੁਪਈਆ ਸਰਕਾਰ ਵੱਲੋਂ ਪੇ ਕੀਤਾ ਜਾਊਗਾ। ਬਾਕੀ ਦੇ ਜਿਹੜੇ ਖਰਚੇ ਹੋਣਗੇ ਉਹ ਸਾਡੇ ਟੀਚਰ ਸਾਹਿਬਾਨ ਜਾਂ ਜਿਹੜੇ ਪਿੰਡ ਦੇ ਪੰਚ ਸਰਪੰਚ ਉਹ ਕਰਨਗੇ, ਕਿਉਂਕਿ ਜਦੋਂ ਵੀ ਕੋਈ ਐਮਐਲਏ ਜਾਂ ਮੰਤਰੀ ਆਉਂਦਾ, ਉਹਦੇ ਕੋਲ ਪਿੰਡ ਵਾਲਿਆਂ ਨੇ ਕੋਈ ਗ੍ਰਾਂਟ ਜਾਂ ਕੋਈ ਹੋਰ ਕੰਮ ਕਰਾਉਣਾ ਹੁੰਦਾ, ਜਿਹਦੇ ਵਾਸਤੇ ਜ਼ਰੂਰੀ ਹੋ ਜਾਂਦਾ ਕਿ ਉਹਨਾਂ ਦੀ ਆਏ ਹੋਏ ਲੀਡਰਾਂ ਦੀ ਆਏ ਭੁਗਤ ਕਰਨ ਵਾਸਤੇ ਕੁਝ ਨਾ ਕੁਝ ਖਰਚਾ ਕੀਤਾ ਜਾਵੇ। ਸੋ ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਪਿੰਡਾਂ ਦੇ ਵਿੱਚ ਜਿਹੜੇ ਸਰਕਾਰੀ ਸਕੂਲ ਚੱਲ ਰਹੇ ਆ, ਇਹਨਾਂ ਦੀ ਹਾਲਤ ਕੋਈ ਬਾਹਲੀ ਵਧੀਆ ਨਹੀਂ ਹੈਗੀ। ਬਾਹਲੇ ਪਿੰਡਾਂ ਦੇ ਵਿੱਚ ਸਕੂਲ ਟੀਚਰ ਬੜੇ ਘੱਟ ਹਨ।
ਔਰ ਕਈ ਪ੍ਰਾਇਮਰੀ ਸਕੂਲਾਂ ਵਿੱਚ ਮੈਂ ਖੁਦ ਦੇਖਿਆ ਕਿ ਇੱਕ ਇੱਕ ਟੀਚਰ ਹੈ, ਉਹ ਵੀ ਪਾਰਟ ਟਾਈਮ ਹੈ, ਜਿਹੜਾ ਅੱਧੀ ਦਿਹਾੜੀ ਇੱਕ ਸਕੂਲ ਵਿੱਚ ਪੜ੍ਹਾਉਂਦਾ ਔਰ ਅੱਧੀ ਦਿਹਾੜੀ ਕਿਸੇ ਹੋਰ ਸਕੂਲ ਦੇ ਵਿੱਚ ਉਹਦੀ ਡਿਊਟੀ ਲੱਗੀ ਹੁੰਦੀ ਹੈ, ਜਾਂ ਉਹਨੇ ਜਿਹੜੇ ਗੈਰ ਸਰਕਾਰੀ ਜਾਂ ਸਰਕਾਰੀ ਕੰਮ ਕਰਨੇ ਹੁੰਦੇ ਆ ਉਹਦੇ ਵਾਸਤੇ ਉਹਦੀ ਡਿਊਟੀ ਹੁੰਦੀ ਹੈ, ਜਿਹਦੇ ਕਰਕੇ ਉਹਨੂੰ ਸਕੂਲ ਛੱਡ ਕੇ ਜਾਣਾ ਪੈਂਦਾ। ਆਪਣੇ ਤੌਰ 'ਤੇ ਕੁਝ ਟੀਚਰ ਸਾਹਿਬਾਨਾਂ ਕੋਲੋਂ ਅੰਕੜੇ ਇਕੱਠੇ ਕੀਤੇ ਆ, ਜਿਨ੍ਹਾਂ ਅਨੁਸਾਰ ਜਿਹੜੇ ਪੰਜਾਬ ਦੇ ਸਰਕਾਰੀ ਸਕੂਲ ਹੈ ਉਹਦੇ ਵਿੱਚ 40% ਜਿਹੜੇ ਸਕੂਲ ਟੀਚਰ ਆ ਉਹ ਕੰਮ ਕਰ ਰਹੇ ਆ, 60% ਜਿਹੜੀਆਂ ਪਿੰਡਾਂ ਦੇ ਵਿੱਚ ਖਾਸ ਤੌਰ 'ਤੇ 60% ਜਿਹੜੀਆਂ ਅਸਾਮੀਆਂ ਟੀਚਰ ਸਾਹਿਬਾਨਾਂ ਦੀਆਂ ਜਾਂ ਕਲੈਰੀਕਲ ਸਟਾਫ ਆ ਉਹ ਖਾਲੀ ਪਈਆਂ। ਬਾਹਲੇ ਸਕੂਲਾਂ ਦੇ ਵਿੱਚ ਫੋਰ ਕਲਾਸ ਮੁਲਾਜ਼ਮ ਨਹੀਂ ਹੈਗਾ, ਬਹੁਤੇ ਜ਼ਿਆਦਾ ਸਕੂਲਾਂ ਦੇ ਵਿੱਚ ਕਲੈਰੀਕਲ ਸਟਾਫ ਨਹੀਂ ਹੈਗਾ। ਇਹ ਸਾਰੇ ਕੰਮ ਫਿਰ ਟੀਚਰ ਸਾਹਿਬਾਨ ਡੇਲੀ ਵੇਜ 'ਤੇ ਆਪਣੇ ਕੋਲੋਂ ਪੈਸੇ ਦੇ ਕੇ ਕੋਈ ਮੁਲਾਜ਼ਮ ਰੱਖਦੇ ਆ ਜਾਂ ਕੋਈ ਕਰਾਉਂਦੇ ਆ। ਸੋ ਇਸੇ ਤਰ੍ਹਾਂ ਬਾਹਲੇ ਸਕੂਲਾਂ ਦੇ ਵਿੱਚ ਕੰਪਿਊਟਰ ਟੀਚਰ ਨਹੀਂ ਹੈਗੇ। ਕਈ ਕੰਪਿਊਟਰ ਟੀਚਰ ਦੋ ਦੋ ਤਿੰਨ ਤਿੰਨ ਸਕੂਲ ਹੈਂਡਲ ਕਰ ਰਹੇ ਆ, ਮਤਲਬ ਕਿ 2 ਦਿਨ ਉਹਨਾਂ ਨੇ ਇੱਕ ਸਕੂਲ ਵਿੱਚ ਲਾਉਣੇ ਆ, ਦੂਸਰੇ 2 ਦਿਨ ਦੂਜੇ ਸਕੂਲ ਵਿੱਚ ਲਾਉਣੇ ਆ, ਤੀਸਰੇ ਜਿਹੜੇ ਪੰਜਵਾਂ ਅਤੇ ਛੇਵਾਂ ਦਿਨ ਆ ਉਹ ਕਿਸੇ ਤੀਸਰੇ ਸਕੂਲ ਵਿੱਚ ਲਾਉਣੇ ਆ। ਇਹਦੇ ਵਿੱਚ ਜੇ ਉਹਨੇ ਕੋਈ ਹੋਰ ਸਰਕਾਰੀ ਕੰਮ ਕਰਨਾ ਹੋਵੇ ਤੇ ਤੁਸੀਂ ਸਮਝ ਸਕਦੇ ਹੋ ਕੰਪਿਊਟਰ ਟੀਚਰਾਂ ਦਾ ਕੀ ਹਾਲ ਬਣਦਾ ਹੋਊਗਾ। ਔਰ ਬਾਹਲੇ ਸਕੂਲਾਂ ਦੇ ਵਿੱਚ ਪੰਜਾਬੀ ਟੀਚਰ ਨਹੀਂ ਹੈਗੇ। ਜੇ ਆਪਾਂ ਨਕੋਦਰ ਇਲਾਕੇ ਦੀ ਗੱਲ ਕਰੀਏ ਤੇ ਟਾਵੇਂ ਟਾਵੇਂ ਸਕੂਲਾਂ ਵਿੱਚ ਹੀ ਪੰਜਾਬੀ ਟੀਚਰ ਆ। ਬਾਹਲੇ ਜਿਹੜੇ ਮੈਜੋਰਟੀ ਸਾਡੇ ਸਕੂਲ ਆ ਸਰਕਾਰੀ, ਉਹ ਪੰਜਾਬੀ ਟੀਚਰਾਂ ਤੋਂ ਸੱਖਣੇ ਹੈਗੇ। ਸੋ ਸਰਕਾਰ ਨੂੰ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ ਕਿ ਸਕੂਲਾਂ ਦੇ ਵਿੱਚ ਹੋਰ ਸਹੂਲਤਾਂ ਵੱਲ ਨਿਗਾਹ ਮਾਰੀ ਜਾਵੇ, ਬਜਾਏ ਕਿ ਆਪਾਂ ਇਹ ਸ਼ੋਸ਼ਾਬਾਸ਼ੀ ਕਰਕੇ ਉਦਘਾਟਨ ਕਰਕੇ ਆਪਣੀ ਵਾਹ ਵਾਹ ਖੱਟੀ ਜਾਵੇ। ਵਿੱਚ ਟੀਚਰਾਂ ਦੀ ਕਮੀ ਹੈ, ਇਸ ਕਰਕੇ ਜਿਹੜੇ ਉੱਥੇ ਟੀਚਰ 2, 3, 4 ਕੰਮ ਕਰਦੇ ਹੁੰਦੇ ਆ, ਖਾਸ ਤੌਰ 'ਤੇ ਸਰਕਾਰੀ ਸਕੂਲਾਂ ਦੇ ਜਿਹੜੇ ਹਾਈ ਸਕੂਲ ਹੈ ਉਹਦੇ ਵਿੱਚ ਫਿਰ ਉਹ ਟੀਚਰ ਸਾਹਿਬਾਨਾਂ ਨੂੰ PTA fund ਵਿੱਚੋਂ ਕੋਈ ਨਾ ਕੋਈ ਟੀਚਰ ਰੱਖਣਾ ਪੈਂਦਾ। ਔਰ PTA fund ਵਿੱਚ ਵੀ ਕਿਉਂਕਿ ਗਰੀਬ ਜਨਤਾ ਦੇ ਬੱਚੇ ਹੀ ਬਾਹਲੇ ਸਕੂਲਾਂ ਵਿੱਚ ਪੜ੍ਹਦੇ ਆ, ਇਸ ਕਰਕੇ PTA ਵਿੱਚ ਵੀ ਬਾਹਲਾ ਫੰਡ ਨਹੀਂ ਹੁੰਦਾ। ਸੋ ਬਾਹਲੀ ਵਾਰ ਮੈਂ ਦੇਖਿਆ ਕਿ ਟੀਚਰਾਂ ਨੂੰ ਆਪਣੇ ਕੋਲੋਂ ਤਨਖਾਹ ਦੇ ਕੇ ਉਹਨਾਂ ਨੂੰ ਕੁਝ ਪ੍ਰਾਈਵੇਟ ਟੀਚਰ ਰੱਖਣੇ ਪੈਂਦੇ ਆ, ਜਿਹਦੇ ਨਾਲ ਬੱਚਿਆਂ ਨੂੰ ਪੜ੍ਹਾਈ ਕਰਾਈ ਜਾ ਸਕੇ। ਸੋ ਦੋਸਤੋ, ਇਹ ਗੱਲ ਕਰਨ ਦਾ ਸਾਰਾ ਮਤਲਬ ਇਹੀ ਹੈ, ਪਰ ਜੋ ਇਹ ਉਦਘਾਟਨਾਂ ਦਾ ਹੱਡ ਲਿਆ ਰਹੀ ਹੈ, ਕੁਝ ਨਾ ਕੁਝ ਐਕਟੀਵਿਟੀ ਬਣਾਉਣ ਦੀ ਪਿੰਡਾਂ ਦੇ ਵਿੱਚ ਕੋਸ਼ਿਸ਼ ਕਰ ਰਹੀ ਹੈ, ਬਜਾਏ ਇਹਦੇ ਉੱਤੇ ਪੈਸੇ ਖਰਚੇ ਜਾਂਦੇ ਕੱਟ ਕੇ ਉਦਘਾਟਨ ਕੀਤੇ ਜਾਣਗੇ ਜਾਂ ਜਿਹੜੇ ਪੱਥਰ ਲਾਏ ਜਾਣਗੇ ਕੰਧਾਂ 'ਤੇ ਕਿ ਫਲਾਣਾ ਜਿਹੜਾ ਇਹ ਕੰਮ ਆ ਇਹ ਐਸ MLA, S ਮੰਤਰੀ ਜਾਂ ਹੋਰ ਆਮ ਆਦਮੀ ਪਾਰਟੀ ਦੇ ਵਰਕਰ ਨੇ ਕੀਤਾ। ਇਹਦੀ ਬਜਾਏ ਸਕੂਲਾਂ ਵਿੱਚ ਕਰਨ ਵਾਲੇ ਬਹੁਤ ਕੰਮ ਹੈਗੇ ਆ। ਸਾਡੀ ਜਿਹੜੀ ਐਜੂਕੇਸ਼ਨ ਸਿਸਟਮ ਹੈ ਪੰਜਾਬ ਦੇ ਵਿੱਚ, ਖਾਸ ਤੌਰ 'ਤੇ ਸਰਕਾਰੀ ਸਕੂਲਾਂ ਵਿੱਚ ਕਾਫੀ ਪਿੱਛੇ ਹੈ, ਕਿਉਂਕਿ ਉਹਨਾਂ ਨੂੰ ਸਿੱਧੇ ਤੌਰ 'ਤੇ ਪ੍ਰਾਈਵੇਟ ਸਕੂਲਾਂ ਦੇ ਨਾਲ ਕੰਪੀਟੀਸ਼ਨ ਕਰਨਾ ਪੈਂਦਾ। ਸੋ ਇੱਕ ਤਾਂ ਜਿਹੜੇ ਚੰਗੇ ਸਟੂਡੈਂਟ ਆਉਂਦੇ ਆ ਜਾਂ ਚੰਗੇ ਘਰਾਂ ਦੇ ਬੱਚੇ ਆ, ਤਕੜੇ ਫਾਈਨੈਂਸ਼ੀਅਲੀ ਤੌਰ 'ਤੇ ਠੀਕ ਘਰਾਂ ਦੇ ਬੱਚੇ ਆ, ਉਹ ਪ੍ਰਾਈਵੇਟ ਸਕੂਲਾਂ ਵਿੱਚ ਚਲੇ ਜਾਂਦੇ ਆ, ਜਿਸ ਕਰਕੇ ਪ੍ਰਾਈਵੇਟ ਸਕੂਲਾਂ ਦਾ ਰਿਜ਼ਲਟ ਜਿਹੜਾ ਕੁਦਰਤੀ ਤੌਰ 'ਤੇ ਵਧੀਆ ਹੋ ਜਾਂਦਾ।
ਕਿਉਂਕਿ ਸਰਕਾਰੀ ਸਕੂਲਾਂ ਦੇ ਵਿੱਚ ਜ਼ਿਆਦਾ ਲੇਬਰ ਕਲਾਸ ਦੇ ਬੱਚੇ ਆਉਂਦੇ ਆ ਜਾਂ ਫਾਈਨੈਂਸ਼ੀਅਲ ਤੌਰ 'ਤੇ ਹਲਕੇ ਜਿਹੜਾ ਤਬਕਾ ਉਹਦੇ ਬੱਚੇ ਆਉਂਦੇ ਆ, ਅਤੇ ਉਹਨਾਂ ਨੂੰ ਰੂਟੀਨ ਦੇ ਵਿੱਚ ਪੜ੍ਹਾਈ ਕਰਨੀ ਕਾਫੀ ਔਖੀ ਹੋ ਜਾਂਦੀ ਹੈ। ਸੋ ਬੱਚਿਆਂ ਨੂੰ ਘਰ ਦੇ ਕੰਮ ਕਈ ਆਪਣੇ ਤੌਰ 'ਤੇ ਕਰਨੇ ਪੈਂਦੇ ਆ ਜਾਂ ਆਪਣੇ ਪੇਰੈਂਟਸ ਦੇ ਨਾਲ ਕਈ ਵਾਰ ਲੇਬਰ ਕਰਨ ਵੀ ਜਾਣਾ ਪੈਂਦਾ। ਇਸ ਕਰਕੇ ਬੱਚਿਆਂ ਦੀ ਹਾਜ਼ਰੀ ਸਕੂਲਾਂ ਦੇ ਵਿੱਚ ਬੜੀ ਘੱਟ ਜਾਂਦੀ ਹੈ, ਜਿਸ ਦਾ ਸਿੱਧਾ ਅਸਰ ਉਹਨਾਂ ਦੀ ਪੜ੍ਹਾਈ ਉੱਤੇ ਪੈਂਦਾ। ਸੋ ਇਸ ਕਰਕੇ ਇਸ ਵੀਡੀਓ ਰਾਹੀਂ ਪੰਜਾਬ ਸਰਕਾਰ ਨੂੰ ਅਪੀਲ ਹੈ ਕਿ ਉਹ ਬਾਹਲੀ ਇਸ ਤਰ੍ਹਾਂ ਦੀ ਇਸ਼ਤਿਹਾਰਬਾਜ਼ੀ ਜਾਂ ਮਸ਼ਹੂਰੀ ਕਰਨ ਦੀ ਥਾਂ ਸਕੂਲਾਂ ਦਾ ਜਿਹੜਾ ਅਸਲੀ ਢਾਂਚਾ, ਸਕੂਲਾਂ ਦਾ ਜਿਹੜਾ ਲੋੜੀਂਦਾ ਢਾਂਚਾ, ਉਹਨੂੰ ਡਿਵੈਲਪ ਕਰਨ ਵਾਸਤੇ ਹੋਰ ਫੰਡ ਦਿੱਤਾ ਜਾਵੇ। ਬੇਸ਼ੱਕ ਕਿਸੇ ਹੱਦ ਤੱਕ ਸਰਕਾਰ ਦੀ ਆਪਣੀ ਇਹ ਗੱਲ ਸਹੀ ਹੋ ਸਕਦੀ ਹੈ ਕਿ ਆਪਣੀ ਸਾਖ ਨੂੰ ਸੁਧਾਰਨ ਵਾਸਤੇ ਉਹ ਪਿੰਡਾਂ ਦੇ ਵਿੱਚ ਜਗ੍ਹਾ ਜਗ੍ਹਾ ਕੰਟੈਕਟ ਕਰਕੇ, ਸਕੂਲਾਂ ਦੇ ਵਿੱਚ ਕੰਟੈਕਟ ਕਰਕੇ ਇਸ ਢੰਗ ਦੇ ਨਾਲ ਆਪਣੀ ਕੁਛ ਛਵੀ ਸੁਧਾਰਨ ਦੀ ਕੋਸ਼ਿਸ਼ ਕਰ ਰਹੀ ਹੋਵੇ। ਸੋ ਇਸ ਕਰਕੇ ਜ਼ਰੂਰੀ ਹੈ ਕਿ ਫਜ਼ੂਲ ਖਰਚੀਆਂ ਛੱਡ ਕੇ ਪੰਜਾਬ ਸਰਕਾਰ ਕੋਈ ਸਾਰਥਕ ਕੰਮ ਕਰਕੇ ਸਕੂਲਾਂ ਵਿੱਚ ਜਿਹੜੀ ਐਜੂਕੇਸ਼ਨ ਸਿਸਟਮ ਹੈ ਉਹਦੇ ਵਿੱਚ ਸੁਧਾਰ ਲਿਆਉਣ ਦੀ ਕੋਸ਼ਿਸ਼ ਕਰੇ। ਬਹੁਤ ਬਹੁਤ ਧੰਨਵਾਦ, thank you.